ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਹੁਣ ਇਹਦੇ ਵਿੱਚ ਕਿੰਨੀ ਵਾਰ ਸੱਸਾ ਆਇਆ? ਸੱਸੇ ਸੋਏ ਸ੍ਰਿਸ਼ਟ ਜਿਨ ਸਾਜੀ। ਪਹਿਲੀ ਪੰਕਤੀ ਦੇ ਅੰਦਰ ਚਾਰ ਵਾਰ ਸੱਸਾ ਹੈ। ਉਸ ਚਾਰ ਵਾਰ ਸੱਸੇ ਦੇ ਮਤਲਬ ਕੀ ਹੈ? ਸੱਸੇ ਭਾਵ ਜਿਹੜਾ ਸੱਸਾ ਅੱਖਰ ਹੈ, ਉਹ ਕੀ ਸਿੱਖਿਆ ਦਿੰਦਾ ਹੈ, ਉਹ ਕਿਹਨੂੰ ਸਮਰਪਿਤ ਹੁੰਦਾ ਹੈ? ਸੱਸੈ ਸੋਏ, ਉਹ ਪਰਮਾਤਮਾ ਸ੍ਰਿਸ਼ਟ ਜਿਨ ਸਾਜੀ, ਜਿਨਨੇ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਸਾਰੀ ਸ੍ਰਿਸ਼ਟੀ ਬਣਾਈ ਹੈ। ਸਭਨਾ ਸਾਹਿਬ ਏਕ ਭਇਆ। ਤੇ ਤੀਸਰਾ ਸੱਸਾ ਕਹਿੰਦਾ ਹੈ, ਉਹ ਸਾਰਿਆਂ ਦਾ ਸਾਹਿਬ ਹੈ, ਸਾਰਿਆਂ ਦਾ ਮਾਲਕ ਹੈ, ਸਾਰਿਆਂ ਦਾ ਮਾਲਕ ਹੈ। ਜਿਵੇਂ ਬੱਚਿਓ, ਜਦੋਂ ਜਿਸ ਤਰ੍ਹਾਂ ਆਪਾਂ ਸਾਡਾ ਘਰ ਹੈ, ਘਰ 'ਚ ਰਹਿੰਦੇ ਹਾਂ, ਤੇ ਉਸ ਘਰ ਦਾ ਮਾਲਕ ਕੌਣ ਹੈ? ਸਾਡਾ ਪਿਤਾ ਹੈ। ਅਸੀਂ ਆਪ ਬਣ ਜਾਣਾ, ਫਿਰ ਪਿਤਾ ਤੋਂ ਬਾਅਦ ਤੁਸੀਂ ਬਣ ਜਾਣਾ ਘਰ ਦੇ ਮਾਲਕ। ਪਰ ਸੱਸਾ ਕਹਿੰਦਾ ਹੈ ਕਿ ਉਹ ਪਰਮਾਤਮਾ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ, ਸਾਰੀ ਸ੍ਰਿਸ਼ਟੀ ਨੂੰ, ਸਾਰੇ ਸੰਸਾਰ ਨੂੰ ਬਣਾਉਣ ਵਾਲਾ ਹੈ, ਉਹ ਸਾਡਾ ਸਾਰਿਆਂ ਦਾ ਕੀ ਹੈ? ਮਾਲਕ ਹੈ। ਉਹ ਸਾਡਾ ਸਾਰਿਆਂ ਦਾ ਮਾਲਕ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੂੰ ਸਾਡਾ ਠਾਕੁਰ ਹੈ, ਤੂੰ ਸਾਡਾ ਮਾਲਕ ਹੈ, ਤੇ ਅਸੀਂ ਕਿਹਦੇ ਅੱਗੇ ਅਰਦਾਸ ਕਰ ਸਕਦੇ ਹਾਂ? ਕੇਵਲ ਇੱਕ ਗੁਰੂ ਤੇ ਪਰਮਾਤਮਾ ਦੇ ਅੱਗੇ। ਤੂੰ ਠਾਕੁਰ ਤੁਮ ਪਹਿ ਅਰਦਾਸ। ਜੇ ਵੀ ਤੁਹਾਡੀ ਜੀਵਨ ਵਿੱਚ ਕੋਈ ਮੁਸ਼ਕਲ ਆਉਂਦੀ ਹੈ, ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੇ ਤੁਸੀਂ ਕਿਹਦੇ ਅੱਗੇ ਅਰਦਾਸ ਕਰ ਸਕਦੇ ਹੋ? ਵਾਹਿਗੁਰੂ ਦੇ ਅੱਗੇ, ਗੁਰੂ ਦੇ ਅੱਗੇ, ਕਿਉਂਕਿ ਉਹ ਸਾਡਾ ਮਾਲਕ ਹੈ। ਤੇ ਮਾਲਕ ਹੁਣ ਜੇ ਕੋਈ ਕਿਸੇ ਦਾ ਨੌਕਰ ਹੋਵੇ, ਸੇਵਕ ਹੋਵੇ, ਤੇ ਉਹਨੂੰ ਕੁਝ ਚਾਹੀਦਾ ਹੋਵੇ ਤੇ ਉਹ ਕਿਹਦੇ ਕੋਲੇ ਮੰਗੇਗਾ? ਆਪਣੇ ਮਾਲਕ ਕੋਲੋਂ, ਕਿ ਮੈਨੂੰ ਆਹ ਚੀਜ਼ ਦੀ ਲੋੜ ਹੈ, ਮੈਨੂੰ ਆਹ ਚੀਜ਼ ਚਾਹੀਦੀ ਹੈ। ਇਸੇ ਤਰੀਕੇ ਨਾਲ ਪਾਤਸ਼ਾਹ ਕਹਿੰਦੇ, ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਉਸ ਮਾਲਕ ਸੱਸੇ ਨੇ, ਉਹ ਸੱਸਾ ਅੱਖਰ ਸਾਨੂੰ ਸਮਝਾ ਰਿਹਾ ਹੈ ਕਿ ਉਹ ਸਾਡਾ ਸਾਰਿਆਂ ਦਾ ਮਾਲਕ ਉਹ ਵਾਹਿਗੁਰੂ ਹੈ, ਜਿਨੇ ਸਾਨੂੰ ਸਾਰਿਆਂ ਨੂੰ, ਸਾਰੀ ਧਰਤੀ ਨੂੰ, ਆ ਪੇੜ ਪੌਦੇ, ਪੰਛੀ, ਪਸ਼ੂ ਪੰਛੀ ਸਾਰੇ ਜਿਨੇ ਬਣਾਏ ਹੈ, ਉਹ ਸਾਡਾ ਸਾਰਿਆਂ ਦਾ ਮਾਲਕ ਹੈ, ਉਹ ਸਾਰਿਆਂ ਨੂੰ ਸਾਨੂੰ ਪਾਲਣ ਵਾਲਾ ਹੈ। ਇਸ ਕਰਕੇ ਅਸੀਂ ਜਦੋਂ ਵੀ ਕੁਝ ਮੰਗਣਾ ਹੈ ਜੋ ਸਾਨੂੰ ਲੋੜ ਹੈ ਤੇ ਅਸੀਂ ਉਸ ਵਾਹਿਗੁਰੂ ਦੇ ਅੱਗੇ ਮੰਗ ਸਕਦੇ ਹਾਂ। ਤੇ ਉਹਦੇ ਅੱਗੇ ਮੰਗਣ ਵਾਸਤੇ ਜਿਹੜੀ ਅਰਦਾਸ ਹੈ, ਉਹ ਅਰਦਾਸ ਕਿਸ ਤਰ੍ਹਾਂ ਕਰਨੀ ਹੈ? ਉਹ ਅਰਦਾਸ ਫਿਰ ਅੱਖਰਾਂ ਦੇ ਰੂਪ ਵਿੱਚ ਸਾਡੇ ਕੋਲ ਹੈ। ਉਸ ਅਰਦਾਸ ਦੇ ਵਿੱਚ ਵੀ ਸਾਡੇ ਅੱਖਰ ਸਹਾਇਕ ਹੁੰਦੇ ਆ। ਜਿਹੜੀ ਸਾਡੀ ਪੰਥਕ ਅਰਦਾਸ ਬਣਾਈ ਹੈ ਸਾਡੀ ਪੰਥ ਨੇ, ਉਹ ਅਰਦਾਸ ਫਿਰ ਅਸੀਂ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਕਰਦੇ ਹਾਂ, ਬਾਣੀ ਪੜ੍ਹ ਕੇ ਉਹਦੇ ਅੱਗੇ ਜੋਦੜੀਆਂ ਕਰਕੇ। ਉਹਦੇ ਵਿੱਚ ਵੀ ਸਾਡੇ ਅੱਖਰ ਜਿਹੜੇ ਹੈ, ਆ ਜਿਹੜੇ ਅੱਖਰ ਤੁਸੀਂ ਸਿੱਖ ਰਹੇ ਹੋ ਨਾ, ਉਹ ਉਸ ਅਰਦਾਸ ਦੇ ਵਿੱਚ ਵੀ ਸਾਡੇ ਸਹਾਇਕ ਹੁੰਦੇ ਨੇ। ਸੋ ਇਸ ਕਰਕੇ ਸੱਸਾ ਅੱਖਰ ਸਾਨੂੰ ਸਮਝਾਉਂਦਾ ਹੈ ਕਿ ਉਹ ਮਾਲਕ ਵਾਹਿਗੁਰੂ ਸਭ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਸਾਰਿਆਂ ਨੂੰ ਪਾਲਣ ਵਾਲਾ ਹੈ। ਇਸ ਕਰਕੇ ਸੱਸੇ ਅੱਖਰ ਦੀ ਇਹ ਮਹਾਨਤਾ ਰੱਬ ਵਾਲੇ ਪਾਸੇ ਨੂੰ ਸਾਨੂੰ ਇਸ਼ਾਰਾ ਕਰਦੀ ਹੈ ਕਿ ਪਰਮਾਤਮਾ, ਸੱਸੇ ਅੱਖਰ ਤੋਂ ਭਾਵ ਹੈ ਕਿ ਉਹ ਵਾਹਿਗੁਰੂ ਸਾਡਾ ਸਾਰਿਆਂ ਦਾ ਪਾਲਣਹਾਰ ਹੈ, ਸਾਨੂੰ ਬਣਾਉਣ ਵਾਲਾ ਹੈ। ਇਸ ਕਰਕੇ ਇਹ ਸੱਸਾ ਅੱਖਰ ਜਿਹੜਾ ਹੈ, ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਪਹਿਲਾ ਅੱਖਰ ਲਿਆ। ਤੇ ਜਿਹੜੇ ਪਹਿਲੇ ਚਾਰ ਅੱਖਰ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੇ ਆ ਨਾ, ਸੱਸਾ, ਈੜੀ, ਊੜਾ ਤੇ ඟੰਘਾ, ਇਹ ਚਾਰੇ ਅੱਖਰ ਪਰਮਾਤਮਾ ਦੀ ਹੋਂਦ ਨੂੰ, ਪਰਮਾਤਮਾ ਦੀ ਹੋਂਦ ਨੂੰ ਦਰਸਾਉਂਦੇ ਨੇ। ਪਰਮਾਤਮਾ ਦੀ ਸਿਫਤ ਵਿੱਚ, ਪਰਮਾਤਮਾ ਦੀ ਬਨਾਵਟ ਵਾਸਤੇ, ਪਰਮਾਤਮਾ ਦੀਆਂ ਰਹਿਮਤਾਂ ਦਾ ਇਸ਼ਾਰਾ ਕਰਦੇ ਆ। ਸੋ ਆਪਾਂ ਇਹ ਸਾਰੇ ਅੱਖਰਾਂ ਦੀ ਵਾਰੀ-ਵਾਰੀ ਜਿਹੜੀ ਹੈ ਰੋਜ਼ ਵਿਆਖਿਆ ਕਰਿਆ ਕਰਾਂਗੇ। ਸੋ ਹੁਣ ਸਾਰਿਆਂ ਨੇ ਇਕਾਗਰਤਾ ਬਣਾ ਕੇ ਆਪਣੀ ਜੋ ਵੀ ਪੜ੍ਹਾਈ ਹੈ ਤੁਸੀਂ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।